ਹੋ ਕੇ ਕਿਸਾਨੀ ਝੰਡੇ ਦੀ ਆੜ ਵਿੱਚ ਆਪਣੇ ਰਾਜਸੀ ਅਤੇ ਸਿਆਸੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਐਮਐਲਏ ਸਾਹਿਬ ਦੇ ਉੱਤੇ ਝੂਠੇ ਐਲੀਗੇਸ਼ਨ ਲਗਾਏ ਸੀ। ਉਹਦੇ ਐਲੀਗੇਸ਼ਨ ਲਾਏ ਸੀ ਵੀ ਐਮਐਲਏ ਸਾਹਿਬ ਨੇ ਉਹਦੇ ਵਿੱਚ ਕਰਪਸ਼ਨ ਕੀਤੀ ਹੈ, ਜੋ ਕਿ ਸਰਾਸਰ ਝੂਠੀ ਹੈ। ਇਹ ਜਿਹੜੇ ਗੁਰਮੀਤ ਸਿੰਘ ਜੀ ਹੈਗੇ ਆ, they are type of a blackmailer in the shape of ਕਿਸਾਨ ਧਰਨਾ। ਅਕਾਲੀ ਦਲ ਦੇ ਮੈਂਬਰ ਹੈਗੇ ਆ, ਐਕਟਿਵ ਮੈਂਬਰ ਆ, ਇਹਨਾਂ ਦੀਆਂ ਫੋਟੋਗ੍ਰਾਫਸ ਅਕਾਲੀ ਦਲ ਦੇ ਨਾਲ ਆਈਆਂ। ਅਸੀਂ ਇਹਨਾਂ ਦੇ ਖਿਲਾਫ 5 ਕਰੋੜ ਦਾ ਲੀਗਲ ਨੋਟਿਸ ਭੇਜਿਆ ਹੈ।
ਇਹ ਨੇ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ, ਜਿਨ੍ਹਾਂ ਦਾ ਪੇਚ ਕਿਸਾਨਾਂ ਨਾਲ ਫਸ ਗਿਆ। ਵਿਧਾਇਕ ਸਾਹਿਬ ਨੇ ਡੀਸੀ ਦਫ਼ਤਰ ਬਾਹਰ ਲਾਏ ਧਰਨੇ ਦਾ ਇੰਨਾ ਬੁਰਾ ਮਨਾਇਆ ਕਿ ਕਿਸਾਨਾਂ ਨੂੰ 5 ਕਰੋੜ ਰੁਪਏ ਦਾ ਲੀਗਲ ਨੋਟਿਸ ਭੇਜ ਦਿੱਤਾ। ਦਰਅਸਲ ਮਾਮਲਾ ਕੁਝ ਇਉਂ ਹੈ ਕਿ ਕਿਸਾਨ ਯੂਨੀਅਨ ਸਿੱਧੂਪੁਰ ਦੇ ਲੀਡਰ ਗੁਰਮੀਤ ਸਿੰਘ, ਗੁਰਸੇਵਕ ਸਿੰਘ, ਰਣਜੀਤ ਸਿੰਘ, ਬਲਵਿੰਦਰ ਸਿੰਘ ਨੇ ਇਲਜ਼ਾਮ ਲਗਾਇਆ ਕਿ ਰਜਨੀਸ਼ ਦਹੀਆ ਨੇ 155 ਤਾਰੋਂ ਪਾਰ ਜ਼ਮੀਨ ਮਾਮਲੇ 'ਚ ਭ੍ਰਸ਼ਟਾਚਾਰ ਕੀਤਾ ਹੈ। ਇਸ ਲਈ ਵਿਧਾਇਕ ਦੇ ਖਿਲਾਫ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਾ ਲਿਆ, ਜਿਸ ਤੋਂ ਬਾਅਦ ਵਿਧਾਇਕ ਨੇ ਕਿਸਾਨ ਯੂਨੀਅਨ ਦੇ ਲੀਡਰਾਂ ਦੇ ਖਿਲਾਫ 5 ਕਰੋੜ ਰੁਪਏ ਦੀ ਮਾਨਹਾਨੀ ਦਾ ਨੋਟਿਸ ਭੇਜ ਦਿੱਤਾ। ਕਿਹਾ ਕਿ ਕੇਸ ਜਿੱਤਣ ਤੋਂ ਬਾਅਦ ਜੋ ਮੁਆਵਜ਼ਾ ਮਿਲੇਗਾ ਉਹ ਅਸਲ ਕਿਸਾਨ ਯਾਨੀ ਕਿ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਏਗਾ।
ਕਿ ਇਦਾਂ ਦੇ ਬੰਦੇ ਜਿਹੜੇ ਕਿ ਕਿਸਾਨੀ ਝੰਡੇ ਦੀ ਆੜ ਦੇ ਵਿੱਚ ਆਪਦੇ ਨਿੱਜੀ ਅਤੇ ਆਪਣੇ ਇੱਕ ਬਲੈਕਮੇਲਿੰਗ ਦਾ ਧੰਦਾ ਜਿਨ੍ਹਾਂ ਨੇ ਚਲਾਇਆ ਹੋਇਆ, ਇਦਾਂ ਦਿਆਂ ਨੂੰ ਛੱਡ ਕੇ ਜਿਹੜੇ ਅਸਲ ਕਿਸਾਨ ਹੈਗੇ ਆ, ਉਹਨਾਂ ਦੀ ਮਦਦ ਕੀਤੀ ਜਾਏਗੀ। ਇਹ ਟੋਟਲੀ ਸਿਆਸਤ ਤੋਂ ਪ੍ਰੇਰਿਤ ਮੁੱਦਾ ਹੈਗਾ ਜੀ। ਇਹ ਮੁੱਦਾ ਪਹਿਲਾਂ ਐਮਐਲਏ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਚੱਕਿਆ ਹੋਇਆ। ਐਮਐਲਏ ਸਾਹਿਬ ਵੱਲੋਂ ਆਪ ਇਹ ਮੁੱਦਾ ਪਹਿਲਾਂ ਵਿਧਾਨ ਸਭਾ 'ਚ ਗਿਆ, ਉਹਦੇ ਉੱਤੇ ਨੋਟਿਸ ਲਿਆ ਗਿਆ ਤੇ ਜਦ ਇਹ ਇਹਨਾਂ ਨੂੰ ਵੇਖਿਆ ਵੀ ਇਹ ਤਾਂ ਹੁਣ ਸਾਡੇ ਕਬਜ਼ੇ ਹੇਠੋਂ ਜ਼ਮੀਨ ਅਸਲ ਕਿਸਾਨਾਂ ਨੂੰ ਜਾਏਗੀ, ਤਾਂ ਇਹਨਾਂ ਦਾ ਬੁਖਲਾਹਟ ਦੇ ਵਿੱਚ ਝੂਠੇ ਐਲੀਗੇਸ਼ਨ ਮੇਰੇ ਕਲਾਇੰਟ ਦੇ ਉੱਪਰ ਲਗਾਏ ਆ, ਜਿਹਦੇ ਲਈ ਅਸੀਂ ਕੇਸ ਦਾਇਰ ਕਰਨ ਜਾ ਰਹੇ ਹਾਂ।